ਇਹਦਾ ਇੱਕ ਨਹੀਂ ਖਾਦਾ, ਇਹਦਾ ਦੋ ਦੋ ਤਿੰਨ ਤਿੰਨ ਖਾ ਗਏ ਬਈ, ਬਹੁਤ ਸਵਾਦ ਬਣੇ ਸੀ।
ਬਹੁਤ ਵਧੀਆ ਬਣਿਆ ਬਾਈ, ਮੰਡੀਆਂ ਤੋਂ ਵਧੀਆ ਸੀ। ਉਹਦਾ ਮਸਾਲੇ ਵਾਲੇ ਹੁੰਦੇ ਆ, ਵਧੀਆ ਕਰਦੇ।
ਸਾਰੇ ਕਹਿੰਦੇ ਜੀ ਸਮੋਸੇ ਖਾਣੇ ਆ, ਕਹਿੰਦੇ ਚਲੋ ਮੰਡੀ ਤੋਂ ਲੈ ਆਉਂਦੇ ਹੈਗੇ। ਮੈਂ ਕਿਹਾ ਨਹੀਂ ਜੀ, ਘਰੇ ਹੀ ਬਣਾ ਲੈਂਦੇ ਆ। ਮੈਨੂੰ ਕਹਿੰਦੇ ਬਸ ਰਹਿਣ ਦੇ, ਤੂੰ ਕਿਹੜੇ ਸਮੋਸੇ ਬਣਾਏਂਗੀ? ਤੇ ਫਿਰ ਲੱਗ ਗਈ ਜੀ ਸ਼ਰਤ। ਮੈਂ ਕਿਹਾ ਲਓ ਜੀ, ਮੈਂ ਹੁਣੀ ਬਣਾ ਕੇ ਖਵਾਉਣੀ ਆ ਤੁਹਾਨੂੰ ਇੰਨੇ ਟੇਸਟੀ, ਤੇ ਸੱਚਮੁੱਚ ਹੀ ਬਹੁਤ ਹੀ ਜ਼ਿਆਦਾ ਸਵਾਦ ਬਣੇ। ਇਹਦੇ ਲਈ ਆਪਾਂ ਲੈ ਲਈਆਂ ਜੀ ਦੋ ਕੌਲੀਆਂ ਮੈਦੇ ਦੀਆਂ। ਇਹਦੇ ਵਿੱਚ ਪਾ ਲਿਆ ਜੀ ਥੋੜਾ ਜਿਹਾ ਨਮਕ ਤੇ ਜਿਹੜੀ ਆਪਾਂ ਅਜਵਾਇਣ ਸੀ ਇੱਕ ਚਮਚ ਲੈ ਕੇ ਹੱਥਾਂ ਨਾਲ ਆਪਾਂ ਮਸਲ ਕੇ ਇਹਦੇ ਵਿੱਚ ਪਾਤੀ ਸੀਗੀ। ਤੇ ਹੁਣ ਆਪਾਂ ਪਾਵਾਂਗੇ ਜੀ ਘਿਓ, ਜਿਹੜਾ ਕਿ ਆਪਾਂ ਥੋੜਾ ਜਿਹਾ ਗਰਮ ਕਰ ਲਿਆ ਸੀ। ਗਰਮ ਕਰਕੇ ਹੀ ਪਾਇਓ, ਜੰਮਿਆ ਹੋਇਆ ਨਹੀਂ ਪਾਉਣਾ ਹੈਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਤੇ ਇਹਦੀ ਮੁੱਠੀ ਜੀ ਬਣਨੀ ਚਾਹੀਦੀ ਆ, ਜਿਵੇਂ ਆਹ ਬਣੀ ਹੈਗੀ, ਤੇ ਇੰਨਾ ਆਪਾਂ ਘਿਓ ਆ ਜਿਹੜਾ ਉਹਦੇ ਵਿੱਚ ਪਾ ਲੈਣਾ ਗਾ। ਇਹਦੇ ਨਾਲ ਜ਼ਿਆਦਾ ਮਤਲਬ ਕੁਰਕੁਰੇ ਤੇ ਵਧੀਆ ਟੇਸਟੀ ਬਣਦੇ ਨੇਗੇ। ਤੇ ਥੋੜਾ ਥੋੜਾ ਪਾਣੀ ਪਾ ਕੇ ਜਿਹੜਾ ਆਟਾ ਗਾ ਉਹ ਵਧੀਆ ਆਪਾਂ ਸੌਫਟ ਜਿਹਾ ਗੁੰਨ ਲੈਣਾ, ਜ਼ਿਆਦਾ ਹਾਰਡ ਨਹੀਂ ਕਰਨਾ ਹੈਗਾ। ਥੋੜਾ ਥੋੜਾ ਪਾਣੀ ਪਾਉਂਦੇ ਜਾਵਾਂਗੇ ਤੇ ਆਟੇ ਨੂੰ ਆਪਾਂ ਗੁੰਨ ਲੈਣਾ ਗਾ। ਵਧੀਆ ਚੰਗੀ ਤਰ੍ਹਾਂ ਆਪਾਂ ਮਸਲ ਲੈਣਾ ਗਾ। ਤੇ ਆਟੇ ਤੇ ਵੀ ਡਿਪੈਂਡ ਕਰਦਾ, ਕਿਉਂਕਿ ਘਿਓ ਆ ਇਹਦੇ ਵਿੱਚ ਜਿਹੜਾ ਪ੍ਰੋਪਰ ਪਾਉਣਾ ਆਪਾਂ, ਮਤਲਬ ਜਿੰਨਾ ਚਿਰ ਜਿਹੜੀ ਮੁੱਠੀ ਉਹ ਨਹੀਂ ਬਣਦੀ ਹੈਗੀ। ਤੇ ਇਸ ਪ੍ਰਕਾਰ ਆਪਾਂ ਗੁੰਨ ਲੈਣਾ। ਅਜਵਾਇਣ ਨਾਲ ਜਿਹੜਾ ਸਵਾਦ ਉਹ ਵਧੀਆ ਆ ਜਾਂਦਾ ਗਾ। ਗੁੰਨ ਕੇ ਤੇ ਹੁਣ ਆਪਾਂ ਇਹਨੂੰ ਅੱਧੇ ਘੰਟੇ ਵਾਸਤੇ ਰੈਸਟ ਕਰਨ ਵਾਸਤੇ ਰੱਖ ਦਾਂਗੇ ਵੀ ਚੰਗੀ ਤਰ੍ਹਾਂ ਇਹ ਜਿਹੜਾ ਵਧੀਆ ਬਣ ਕੇ ਤਿਆਰ ਹੋ ਜੇ। ਆਲੂ ਆ ਜਿਹੜੇ ਉਹ ਆਪਾਂ ਚੰਗੀ ਤਰ੍ਹਾਂ ਉਬਾਲ ਲਏ ਸੀ। ਤਿੰਨ ਚਮਚ ਆਪਾਂ ਪਾ ਲੈਣੇ ਜੀ ਘਿਓ ਦੇ, ਇਹਦੇ ਵਿੱਚ ਇੱਕ ਚਮਚ ਪਾਵਾਂਗੇ ਜੀ ਜੀਰੇ ਦਾ, ਇੱਕ ਚਮਚ ਆਪਾਂ ਲਿਆ ਜੀ ਸੁੱਕਾ ਧਨੀਆ ਤੇ ਇੱਕ ਚਮਚ ਲਿਆ ਜੀ ਸੌਂਫ। ਇਹਨਾਂ ਨੂੰ ਆਪਾਂ ਮੋਟਾ ਮੋਟਾ ਕੁੱਟ ਲੈਣਾ ਗਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਮਤਲਬ ਮੋਟਾ ਮੋਟਾ ਦਰੜ ਫੜ ਜੇ ਕਰ ਲੈਣਾ, ਜ਼ਿਆਦਾ ਬਰੀਕ ਨਹੀਂ ਕਰਨਾ। ਤੇ ਇਹਨੂੰ ਵੀ ਇਹਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਗਾ। ਤੇ ਜਿਹੜੇ ਆਲੂ ਨੇ ਜੀ ਉਹ ਆਪਾਂ ਉਬਾਲ ਕੇ ਛਿੱਲ ਕੇ ਤਿਆਰ ਕਰ ਲਏ ਸੀਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਇਹਦੇ ਬਰੀਕ ਬਰੀਕ ਟੁਕੜੇ ਵੀ ਕਰ ਸਕਦੇ, ਬਾਅਦ ਵਿੱਚ ਮੈਸ਼ ਕਰ ਸਕਦੇ ਹਾਂ ਤੇ ਇਸ ਪ੍ਰਕਾਰ ਵੀ ਕਰਕੇ ਆਪਾਂ ਇਹਨੂੰ ਪਾ ਸਕਦੇ ਹਾਂ। ਮੀ ਜਿਹੜਾ ਆਪਣਾ ਗੈਸ ਆ ਉਹ ਮੀਡੀਅਮ ਤੇ ਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ, ਕਿਉਂਕਿ ਜਿਹੜੇ ਮਤਲਬ ਆਲੂ ਨੇ ਚੰਗੀ ਤਰ੍ਹਾਂ ਵਧੀਆ ਵਿੱਚੋਂ ਪੱਕ ਜਾਣ, ਸਾਰੇ ਮਸਾਲੇ ਇਹਦੇ ਵਿੱਚ ਰਲ ਜਾਣ। ਤੇ ਆਹ ਆਪਾਂ ਲਏ ਨੇ ਹੋਏ ਨੇ ਜੀ ਮਟਰ, ਇਹਨਾਂ ਨੂੰ ਆਪਾਂ ਉਬਾਲ ਕੇ ਰੱਖ ਲਿਆ ਸੀਗਾ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਕਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਲੋ ਤੇ ਕਰਕੇ ਇਹਨਾਂ ਨੂੰ ਪੱਕਣ ਵਾਸਤੇ ਰੱਖਾਂਗੇ ਤੇ ਇਹਦੇ ਵਿੱਚ ਜਿਹੜੇ ਮਸਾਲੇ ਨੇ ਉਹ ਆਪਾਂ ਪਾ ਲਾਂਗੇ। ਇਹਦੇ ਵਿੱਚ ਪਾ ਲਿਆ ਜੀ ਆਪਾਂ ਨਮਕ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੀ ਜੀਰਾ ਪਾਊਡਰ, ਹਲਦੀ ਪਾਊਡਰ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਲਾਲ ਮਿਰਚ ਪਾਊਡਰ। ਇਹਦੀ ਥਾਂ ਤੁਸੀਂ ਹਰੀ ਮਿਰਚ ਵੀ ਕੱਟ ਕੇ ਪਾ ਸਕਦੇ ਹੋ, ਪਰ ਸਾਡੇ ਜਿਹੜੀ ਮਿਰਚ ਆ ਥੋੜ੍ਹੀ ਜਿਹੀ ਘੱਟ ਖਾਂਦੇ ਨੇ ਤੇ ਆਪਾਂ ਇਹਦੇ ਵਿੱਚ ਲਾਲ ਮਿਰਚ ਜਿਹੜੀ ਉਹ ਥੋੜ੍ਹੀ ਜਿਹੀ ਪਾ ਲਈ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਲਿਆ ਜੀ ਗਰਮ ਮਸਾਲਾ ਤੇ ਬਹੁਤ ਵਧੀਆ ਜਿਹੜੀ ਖੁਸ਼ਬੂ ਆਉਣ ਲੱਗ ਗਈ ਸੀਗੀ। ਤੇ ਹੁਣ ਆਪਾਂ ਇਹਨੂੰ ਬਸ ਥੋੜ੍ਹਾ ਟਾਈਮ ਪਕਾ ਲਾਂਗੇ ਵੀ ਜਿਹੜੇ ਸਾਰੇ ਮਸਾਲੇ ਚੰਗੀ ਤਰ੍ਹਾਂ ਵਿੱਚ ਮਟਰਾਂ ਦੇ, ਆਲੂਆਂ ਦੇ ਰਚ ਕੇ ਵਧੀਆ ਤਿਆਰ ਹੋ ਜਾਣ। ਤੇ ਹੁਣ ਆਪਾਂ ਇਹਨੂੰ ਬਿਲਕੁਲ ਠੰਡਾ ਕਰ ਲੈਣਾ ਜੀ। ਜਿਹੜਾ ਆਪਣਾ ਇਹ ਮਟੀਰੀਅਲ ਸਾਰਾ ਠੰਡਾ ਹੋਣਾ ਚਾਹੀਦਾ, ਗਰਮ ਗਰਮ ਨਹੀਂ ਆਪਾਂ ਲੈਣਾ ਹੈਗਾ। ਤੇ ਇੱਧਰ ਜਿਹੜਾ ਆਟਾ ਇਹ ਵੀ ਵਧੀਆ ਸੈੱਟ ਹੋ ਗਿਆ। ਤੇ ਹੁਣ ਆਪਾਂ ਇਹਦੇ ਜਿਹੜੇ ਪੇੜੇ ਆ ਉਹ ਤਿਆਰ ਕਰ ਲਾਂਗੇ। ਵੱਡੇ ਵੱਡੇ ਪੇੜੇ ਲੈ ਲੈਣੇ, ਇਹ ਬਸ ਆਪਣੇ ਤੇ ਡਿਪੈਂਡ ਆ, ਜੇ ਆਪਾਂ ਵੱਡੇ ਸਮੋਸੇ ਬਣਾਉਣੇ ਚਾਹੁੰਦੇ ਹਾਂ ਤਾਂ ਆਪਾਂ ਇਹਦੇ ਜਿਹੜੇ ਪੇੜੇ ਆ ਉਹ ਵੱਡੇ ਬਣਾ ਲੈਣੇ ਨੇ, ਤੇ ਜੇਕਰ ਆਪਾਂ ਛੋਟੇ ਛੋਟੇ ਬਣਾਉਣੇ ਨੇ ਤਾਂ ਉਹਦੇ ਹਿਸਾਬ ਨਾਲ ਜਿਹੜੇ ਪੇੜੇ ਆ ਉਹ ਆਪਾਂ ਬਣਾ ਲੈਣੇ ਨੇਗੇ। ਤੇ ਆਟਾ ਜਿਹੜਾ ਆਪਣਾ ਉਹ ਮੈਂ ਪਹਿਲਾਂ ਵੀ ਦੱਸਿਆ ਵੀ ਹਾਰਡ ਨਹੀਂ ਹੋਣਾ ਚਾਹੀਦਾ, ਸੌਫਟ ਹੀ ਹੋਣਾ ਚਾਹੀਦਾ। ਤੇ ਆਪਾਂ ਲੰਮੀਆਂ ਲੰਮੀਆਂ ਜਿਹੜੀਆਂ ਰੋਟੀਆਂ ਨੇ ਉਹ ਵੇਲ ਲੈਣੀਆਂ ਨੇਗੀਆਂ, ਕਿਉਂਕਿ ਜਿਹੜਾ ਮੈਦਾ ਉਹ ਮਤਲਬ ਵੀ ਇਕੱਠਾ ਜਿਹਾ ਹੋਣ ਲੱਗ ਜਾਂਦਾ, ਇਸ ਕਰਕੇ ਲੰਮੀਆਂ ਲੰਮੀਆਂ ਆਪਾਂ ਇਹਨਾਂ ਨੂੰ ਵੇਲ ਕੇ ਤੇ ਵਿਚਕਾਰੋਂ ਆਪਾਂ ਇਹਦੇ ਕੱਟ ਲਗਾ ਲੈਣਾ। ਤੇ ਹੁਣ ਜਿਹੜਾ ਪਾਣੀ ਆ ਜੀ ਉਹ ਆਪਾਂ ਚ ਚਾਰ ਸਪੇਰੇ ਇਹਦੇ ਲਾ ਲੈਣਾ ਗਾ।
ਤੇ ਇੱਕ ਹੱਥ ਨਾਲ ਦੋਨੇ ਸਾਈਡਾਂ ਨੂੰ ਇਹਦੇ ਉੱਪਰ ਆਪਾਂ ਮੋੜ ਲਾਂਗੇ। ਇਸ ਪ੍ਰਕਾਰ ਆਪਾਂ ਮੋੜ ਲੈਣਾ ਗਾ ਤੇ ਇਹਦੇ ਉੱਪਰ ਪਾਣੀ ਲੱਗਿਆ ਹੋਇਆ ਤੇ ਨਾਲ ਇੱਕ ਚਿਪਕ ਜਾਣਗੇ। ਹੇਠੋਂ ਆਪਾਂ ਚੰਗੀ ਤਰ੍ਹਾਂ ਬੰਦ ਕਰ ਲੈਣਾ ਵੀ ਜਦੋਂ ਵੀ ਪਕਾਈਏ ਤੇ ਉਦੋਂ ਇਹਦੇ ਵਿੱਚ ਜਿਹੜਾ ਮਟੀਰੀਅਲ ਆਪਾਂ ਪਾਇਆ ਆਲੂ ਵਗੈਰਾ ਉਹ ਬਾਹਰ ਨਾ ਨਿਕਲਣ। ਤੇ ਐਵੇਂ ਹੱਥ ਦੀ ਗੋਲ ਮੋਰੀ ਬਣਾ ਕੇ ਉਹਦੇ ਵਿੱਚ ਆਪਾਂ ਜਿਹੜਾ samosa ਬਣਾ ਰਹੇ ਹਾਂ ਉਹ ਆਪਾਂ ਫੜ ਲੈਣਾ ਪੋਲੇ ਜਿਹੇ ਹੱਥ ਨਾਲ ਤੇ ਦਬ ਦਬ ਕੇ ਜਿਹੜਾ ਸਾਰਾ ਆਪਾਂ ਬਣਾਇਆ ਜੀ ਆਲੂ ਵਾਲੀ ਸਬਜ਼ੀ ਉਹ ਆਪਾਂ ਇਹਦੇ ਵਿੱਚ ਭਰ ਦੇਣੀ ਆ। ਵਿਚਕਾਰੋਂ ਆਪਾਂ ਥੋੜ੍ਹਾ ਜਿਹਾ ਮੋੜ ਕੇ, ਪਾਸਿਆਂ ਤੋਂ ਮੋੜ ਕੇ ਤੇ ਇਹਨੂੰ ਇਸ ਪ੍ਰਕਾਰ ਜਿਹੜਾ ਵਧੀਆ ਆਪਾਂ ਭਰ ਲੈਣਾ ਗਾ। ਤੇ ਇਹ ਬੈਠਣਾ ਚਾਹੀਦਾ samosa, ਫੇਰ ਹੀ ਜਿਹਦਾ ਜਿਹੜਾ ਵਧੀਆ ਪਰਫੈਕਟ ਜਿਹੜਾ samosa ਬਣ ਕੇ ਤਿਆਰ ਹੁੰਦਾ ਗਾ। ਤੇ ਇਸ ਪ੍ਰਕਾਰ ਹੀ ਆਪਾਂ ਜਿਹੜੇ ਸਾਰੇ ਸਮੋਸੇ ਉਹ ਤਿਆਰ ਕਰ ਲਏ ਸੀ। ਪਾਣੀ ਨਾਲ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਚਪਕੇ ਲੈਣਾ, ਹੇਠੋਂ ਵੀ ਚੰਗੀ ਤਰ੍ਹਾਂ ਬੰਦ ਕਰ ਲੈਣਾ ਵੀ ਤਾਂ ਜੋ ਜਿਹੜਾ ਆਪਾਂ ਵਿੱਚ ਵਿੱਚ ਸਬਜ਼ੀ ਭਰਾਂਗੇ ਵੀ ਉਹ ਬਾਹਰ ਨਾ ਨਿਕਲੇ ਪਕਾਉਣ ਵੇਲੇ। ਤੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਨਾਂ ਨੂੰ ਦਬਾਉਂਦੇ ਜਾਵਾਂਗੇ ਤੇ ਵਿੱਚ ਭਰਦੇ ਜਾਵਾਂਗੇ। ਤੇ ਦੂਜੀ ਸਾਈਡ ਤੋਂ ਵੀ ਥੋੜ੍ਹਾ ਜਿਹਾ ਆਪਾਂ ਇਸ ਪ੍ਰਕਾਰ ਮੋੜ ਲੈਣਾ ਗਾ ਤੇ ਇਨ ਦੋਨੇ ਸਾਈਡਾਂ ਤੋਂ ਮੋੜਦੇ ਹੋਏ ਖਿੱਚ ਖਿੱਚ ਕੇ ਵਧੀਆ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਲਾ ਦੇਣਾ। ਤੇ ਜਿਹੜੇ ਸਮੋਸੇ ਆ ਉਹ ਮਤਲਬ ਪਕਾਉਣ ਵੇਲੇ ਟੁੱਟਣਗੇ ਵੀ ਨਹੀਂ ਤੇ ਵਧੀਆ ਬਣ ਕੇ ਤਿਆਰ ਹੋ ਜਾਣਗੇ। ਤੇ ਸਾਰੇ ਸਮੋਸੇ ਆਪਾਂ ਇਸ ਪ੍ਰਕਾਰ ਹੀ ਤਿਆਰ ਕਰ ਲਏ ਸੀਗੇ। ਤੇ ਜਿਹੜਾ ਆਪਾਂ ਰੱਖਿਆ ਹੋਇਆ ਜੀ ਤੇਲ ਗਰਮ ਹੋਣ ਵਾਸਤੇ, ਇਹ ਜ਼ਿਆਦਾ ਗਰਮ ਨਹੀਂ ਕਰਨਾ ਹੈਗਾ, ਬਸ ਨਾਰਮਲ ਜਿਹਾ ਗਰਮ ਹੋਣਾ ਚਾਹੀਦਾ। ਜੇ ਜ਼ਿਆਦਾ ਗਰਮ ਕਰ ਲਿਆ ਤਾਂ ਇਹਦੇ ਉੱਪਰ ਮਤਲਬ ਫਿੰਸੀਆਂ ਜਿਹੀਆਂ ਬਣ ਜਾਂਦੀਆਂ ਨੇ ਸਮੋਸਿਆਂ ਉੱਪਰ, ਇਸ ਕਰਕੇ ਬਸ ਮੀਡੀਅਮ ਜਿਹਾ ਹੀ ਹੋਵੇ ਆਪਣਾ ਜਿਹੜਾ ਤੇਲ ਗਰਮ ਹੈਗਾ। ਤੇ ਇਹਦੇ ਵਿੱਚ ਆਪਾਂ ਦੋ ਵਾਰ ਇਹਨੂੰ ਫਰਾਈ ਕਰਾਂਗੇ। ਦੋ ਵਾਰ ਫਰਾਈ ਕਰਨਾ, ਇਹ ਬਹੁਤ ਹੀ ਵਧੀਆ ਬਾਜ਼ਾਰ ਵਰਗੇ ਬਣ ਕੇ ਤਿਆਰ ਹੁੰਦੇ ਨੇਗੇ। ਮੈਂ ਪਹਿਲਾਂ ਇੱਕ ਵਾਰ ਬਣਾਏ ਸੀਗੇ ਜੀ, ਉਦੋਂ ਥੋੜ੍ਹੇ ਜਿਹੇ ਮਤਲਬ ਵੱਧ ਤੇਲ 'ਚ ਗਰਮ 'ਚ ਪੈ ਗਏ ਸੀਗੇ, ਇਸ ਕਰਕੇ ਤੇਲ ਆ ਜਿਹੜਾ ਉਹ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਤੇ ਇਸ ਪ੍ਰਕਾਰ ਆਪਾਂ ਥੋੜ੍ਹਾ ਟਾਈਮ ਇਹਨੂੰ ਇੱਕ ਵਾਰ ਪਕਾ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਜ਼ਿਆਦਾ ਜਦੋਂ ਤੇਲ ਗਰਮ ਹੋਇਆ ਉਹਦੇ ਵਿੱਚ ਪਕਾਵਾਂਗੇ। ਦੋ ਵਾਰ ਫਰਾਈ ਕਰਨੇ ਨੇ, ਫੇਰ ਹੀ ਜ਼ਿਆਦਾ ਵਧੀਆ ਟੇਸਟੀ ਬਣਦੇ ਨੇ। ਜੇ ਤੁਸੀਂ ਚਾਹੋ ਤਾਂ ਇੱਕ ਵਾਰ ਵੀ ਫਰਾਈ ਕਰ ਸਕਦੇ ਹੋ, ਪਰ ਮੀਡੀਅਮ 'ਤੇ ਗੈਸ ਨੂੰ ਰੱਖਣਾ ਤੇ ਫਿਰ ਆਪਾਂ ਇਹਨਾਂ ਨੂੰ ਪਕਾ ਸਕਦੇ ਹਾਂ। ਬਹੁਤ ਹੀ ਟੇਸਟੀ ਬਣਦੇ ਨੇਗੇ, ਕਿਉਂਕਿ ਹੈਲਦੀ ਤਰੀਕੇ ਨਾਲ, ਹਾਈਜਨ ਤਰੀਕੇ ਨਾਲ ਆਪਾਂ ਘਰ ਵਿੱਚ ਹੀ ਵਧੀਆ ਜਿਹੜੇ ਸਮੋਸੇ ਉਹ ਤਿਆਰ ਕਰ ਸਕਦੇ ਹਾਂ। ਤੇ ਇਸ ਪ੍ਰਕਾਰ ਆਪਾਂ ਦੋ ਦੋ ਤਿੰਨ ਤਿੰਨ ਪਾਉਂਦੇ ਹੋਏ ਮੀਡੀਅਮ 'ਤੇ ਰੱਖ ਕੇ ਇਹਨਾਂ ਨੂੰ ਪਕਾ ਲੈਣਾ ਇੱਕ ਵਾਰ। ਤੇ ਮੈਂ ਕਿਹਾ ਚਲੋ ਆਪਾਂ ਦੋ ਵਾਰੀ ਫਰਾਈ ਕਰਾਂਗੇ ਵੀ ਬਿਲਕੁਲ ਬਾਜ਼ਾਰ ਵਰਗੇ ਲੱਗਣਗੇ, ਕਿਉਂਕਿ ਸ਼ਰਤ ਲੱਗੀ ਹੋਈ ਸੀਗੀ। ਤੇ ਮੈਂ ਕਿਹਾ ਚਲੋ ਜੀ ਸ਼ਰਤ ਵੀ ਜਿੱਤਣੀ ਹੈਗੀ। ਤੇ ਹੁਣ ਆਪਾਂ ਪਹਿਲੀ ਵਾਰ ਪਕਾ ਲਏ ਸੀਗੇ ਤੇ ਹੁਣ ਦੁਬਾਰਾ ਤੋਂ ਆਪਾਂ ਜਿਹੜੇ ਦੂਜੀ ਵਾਰ ਜਿਹੜੇ ਸਮੋਸੇ ਉਹ ਬਣਾਉਣੇ ਸਟਾਰਟ ਕਰਤੇ ਸੀਗੇ। ਹੁਣ ਗੈਸ ਆ ਜਿਹੜਾ ਉਹ ਫੁੱਲ 'ਤੇ ਕਰ ਲਿਆ ਸੀਗਾ, ਕਿਉਂਕਿ ਦੂਜੀ ਵਾਰ ਪਕਾਉਣ ਲੱਗੇ ਸੀਗੇ। ਤੇ ਵਧੀਆ ਜਿਹੜੇ ਆਪਾਂ ਇਹਨੂੰ ਬਰਾਊਨ ਹੋਣ ਤੱਕ ਪਕਾ ਲਾਂਗੇ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ ਸੀ। ਇਸ ਪ੍ਰਕਾਰ ਆਪਾਂ ਜਿਹੜੇ ਸਾਰੇ ਸਮੋਸੇ ਨੇ ਜੀ ਉਹਨਾਂ ਨੂੰ ਆਪਾਂ ਦੂਜੀ ਵਾਰ ਚੰਗੀ ਤਰ੍ਹਾਂ ਫਰਾਈ ਕਰ ਲੈਣਾ, ਬਰਾਊਨ ਹੋਣ ਤੱਕ ਹਿਲਾਉਂਦੇ ਜਾਣਾ ਜੀ ਚੰਗੀ ਤਰ੍ਹਾਂ, ਵੀ ਚੰਗੀ ਤਰ੍ਹਾਂ ਪੱਕ ਕੇ ਵਧੀਆ ਤਿਆਰ ਹੋ ਜਾਣ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਜ਼ਿਆਦਾ ਸੋਹਣੇ ਬਣ ਕੇ ਤਿਆਰ ਹੋਣ ਤੇ ਖਾਣ 'ਚ ਤਾਂ ਇਹ ਬਹੁਤ ਹੀ ਸਵਾਦ ਸੀਗੇ, ਮਤਲਬ ਵੀ ਬਾਜ਼ਾਰ ਵਾਲਿਆਂ ਨਾਲੋਂ ਵੀ ਕਿਤੇ ਵੀ ਜ਼ਿਆਦਾ ਮਤਲਬ ਟੇਸਟੀ ਬਣੇ ਹੋਏ ਸੀਗੇ ਜੀ। ਤੇ ਉਸ ਤੋਂ ਬਾਅਦ ਆਪਾਂ ਸਰਵ ਕਰ ਲਏ ਸੀ ਜੀ ਸਾਰਿਆਂ ਨੂੰ। ਇੱਧਰ ਚਾਹ ਵੀ ਰੱਖੀ ਹੋਈ ਸੀ, ਕਿਉਂਕਿ ਮੈਂ ਕਿਹਾ ਚਲੋ ਜੀ ਆਪਣੇ ਮਿਸਤਰੀ ਲੱਗੇ ਹੋਏ, ਚਲੋ ਉਹਨਾਂ ਨੂੰ ਵੀ ਆਪਾਂ ਖਵਾ ਦਿੰਦੇ ਹਾਂ। ਸਾਰਿਆਂ ਨੇ ਆਪਾਂ ਪਾ ਲਈ ਸੀਗੀ ਤੇ ਸਾਰੇ ਪਰਿਵਾਰ ਵਾਸਤੇ ਵੀ ਪਾ ਲਈ ਸੀ ਤੇ ਚਾਹ ਵੀ ਬਣ ਗਈ ਸੀ ਨਾਲ ਦੀ ਨਾਲ ਆਪਾਂ ਚਾਹ ਵੀ ਫੜਾਤੀ ਸੀ। ਸਾਰੇ ਖਾ ਕੇ ਕਹਿੰਦੇ ਵੀ ਬਹੁਤ ਟੇਸਟੀ ਬਣੇ ਹੈਗੇ। ਤੇ ਇਸ ਪ੍ਰਕਾਰ ਹੀ ਤੁਸੀਂ ਬਣਾ ਕੇ ਖਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।